ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜੋ ਚੀਜ਼ਾਂ ਆਪਾਂ ਦੇਖੀਆਂ, ਉਹ ਜਿੰਨੀਆਂ ਸਰਲ ਢੰਗ ਦੇ ਨਾਲ ਸਾਨੂੰ ਨਜ਼ਰ ਆਈਆਂ, ਕਿਤੇ ਨਾ ਕਿਤੇ ਉਹਨਾਂ ਦੇ ਬੈਕ ਐਂਡ ਤੇ ਕਿੱਸੇ ਬਹੁਤ ਘੈਂਟ ਜਾਪਦੇ ਆ। ਮਸਲਨ ਤੁਹਾਨੂੰ ਯਾਦ ਹੋਏਗਾ, ਸਿੱਧੂ ਮੂਸੇਵਾਲੇ ਦੀ security ਘਟਾਉਣ ਮੁਤੱਲਕ ਇੱਕ ਵਾਇਰਲ ਲਿਸਟ। ਉਸ ਸਮੇਂ ਬਹੁਤ ਰੌਲਾ ਪਿਆ, ਈਵਨ that ਕਿ ਮਾਮਲਾ ਹਾਈ ਕੋਰਟ ਤੱਕ ਜਾਂਦਾ ਹੈ ਸਭ। ਉਸ ਵੇਲੇ ਇੱਕ ਬੀਬੀ ਦਾ ਜ਼ਿਕਰ ਆਇਆ ਖਾਸ ਤੌਰ ਤੇ ਕਿ ਦਿੱਲੀ ਤੋਂ ਆਈ ਆ ਬੀਬੀ ਆਯੂਸ਼ੀ, ਕਿ ਉਹਨੇ ਹੀ ਇਹ ਸੂਚੀ ਜਿਹੜੀ ਆ ਕੁਝ ਗਰੁੱਪਸ ਜਾਂ ਕਹਿ ਲਓ ਕਿ ਜਿਹੜੇ ਪੱਤਰਕਾਰਾਂ ਦੇ ਨਿੱਜੀ ਕੰਟੈਕਟ ਆ ਉਹਨਾਂ ਦੇ ਵਿੱਚ ਸ਼ੇਅਰ ਕੀਤੀ ਅਤੇ ਉਸ ਤੋਂ ਬਾਅਦ ਫਿਰ ਇਹ ਸੂਚੀ ਜਿਹੜੀ ਆ ਉਹ ਲਗਾਤਾਰ ਵਾਇਰਲ ਹੁੰਦੀ ਗਈ। ਇਸ ਮੁਤੱਲਕ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਔਨ the record ਮਿਲ ਜਾਣਗੀਆਂ, ਚਾਹੇ ਉਹ ਕੋਰਟ ਦੀਆਂ ਫਾਈਲਾਂ ਹੋਣ, ਚਾਹੇ ਇਸ ਮੁਤੱਲਕ ਸਮੱਗਰੀ ਜਿਹੜੀ ਹੈ ਇੰਟਰਨੈਟ ਤੋਂ ਪ੍ਰਾਪਤ ਕਰਨੀ ਹੋਵੇ। ਹੁਣ ਇਹ ਖਬਰ ਆ ਗਈ ਅਚਾਨਕ, ਮੇਰੇ ਵਾਸਤੇ ਵੀ ਬਹੁਤ ਹੈਰਾਨਗੀ ਦਾ ਵਿਸ਼ਾ ਸੀ ਕਿ ਆਦਿਲ ਅਤੇ ਆਯੂਸ਼ੀ ਦੀ ਛੁੱਟੀ ਹੋ ਗਈ ਹੈ। ਦੇਖੋ, ਇੱਕ ਹੁੰਦੀ ਹੈ ਚੁੰਝ ਚਰਚਾ, ਇੱਕ ਹੁੰਦੇ ਆ ਕਿੱਸੇ ਚਿੱਠੇ ਅਖਬਾਰਾਂ 'ਚ ਛਪ ਜਾਣੇ। ਇਹ ਸਾਰਾ ਕੁਝ ਅਖਬਾਰਾਂ 'ਚ ਸਭ ਛਪ ਗਿਆ ਕਿ ਆਯੂਸ਼ੀ ਤੇ ਆਦਿਲ ਦੋਵੇਂ ਐੜੇ ਇਹ ਇੱਥੋਂ ਰਵਾਨਾ ਹੋ ਚੁੱਕੇ ਆ। ਹਾਲਾਂਕਿ ਇੱਕ ਪੱਤਰਕਾਰ ਨੇ ਤੇ ਇੱਥੋਂ ਤੱਕ ਕਿਹਾ ਮੈਨੂੰ ਕਿ ਖੁਦ ਉਸ ਬੀਬੀ ਨੇ ਕਿਹਾ ਕਿ ਹਾਲੇ ਬ੍ਰੇਕ ਨਾ ਕਰਿਓ ਖਬਰ। ਖੈਰ, ਸੱਚ ਪਤਾ ਨਹੀਂ ਕੀ ਹੈ, ਪਰ ਇੱਕ ਵੱਡਾ ਸਵਾਲ ਹੈ ਕਿ ਇੰਨਾ ਹਾਈ ਪ੍ਰੋਫਾਈਲ ਮਰਡਰ ਹੋਇਆ ਸਿੱਧੂ ਮੂਸੇਵਾਲੇ ਦਾ, ਪੂਰੀ ਦੁਨੀਆ 'ਚ ਚਰਚਾ ਹੋਈ, ਬਦਖੋਈ ਹੋਈ, ਸਰਕਾਰ ਦੀ ਆਲੋਚਨਾ ਹੋਈ, ਇੱਕ ਪੱਤਰਕਾਰ ਰਹਿ ਚੁੱਕੇ, ਹੁਣ ਸਰਕਾਰ ਦਾ ਹਿੱਸਾ, ਪੰਨੂ ਸਾਹਿਬ ਨਿਸ਼ਾਨੇ ਤੇ ਆ ਜਾਂਦੇ ਆ, ਅੱਜ ਤੱਕ ਹੈਨ, ਉਦੋਂ ਛੁੱਟੀ ਨਹੀਂ ਹੁੰਦੀ। ਵੱਡਾ ਸਵਾਲ ਹੈ ਕਿ ਹਾਈ ਕੋਰਟ ਤੱਕ ਮਾਮਲੇ ਜਾਂਦੇ ਆ, ਸਭ ਕੁਝ ਹੁੰਦਾ ਹੈ, ਪਰ ਉਦੋਂ ਤੇ ਬੀਬੀ ਆਯੂਸ਼ੀ ਦੀ ਛੁੱਟੀ ਨਹੀਂ ਕੀਤੀ ਜਾਂਦੀ। ਫਿਰ ਐਸਾ ਕੀ ਹੋਇਆ? ਆਦਿਲ, ਹੁਣ ਇਹਨਾਂ ਦੋਨਾਂ ਦਾ ਕੰਮ ਕੀ ਸੀ? ਸਭ ਜੋ ਤੁਸੀਂ ਦੇਖਦੇ ਹੋ ਨਾ ਕਿ ਪੰਜਾਬ ਦਾ ਜਿਹੜਾ ਜਾਂ ਪੰਜਾਬੀ ਦਾ ਜਿਹੜਾ ਮੇਨ ਸਟ੍ਰੀਮ ਮੀਡੀਆ, ਆਹ ਮੁੱਦਾ ਛੱਡ ਦਿੰਦਾ, ਆਹ ਮੁੱਦਾ ਚੱਕ ਲੈਂਦਾ, ਆਹ ਬੇਲੋੜਾ ਹੈ, ਜਿਹੜਾ ਬਈ ਜ਼ਰੂਰੀ ਮੁੱਦਾ ਹੈ ਉਸ ਨੂੰ ਇਹ ਬਿਲਕੁਲ ਹਾਸ਼ੀਏ ਤੇ ਧੱਕ ਦਿੰਦਾ। ਸਰ, ਮੀਡੀਆ ਮੈਨੇਜਮੈਂਟ ਦਾ ਹੀ ਕੰਮ ਸੀਗਾ ਤਕਰੀਬਨ ਤਕਰੀਬਨ।
ਆਦਿਲ ਸਾਹਿਬ ਇੱਕ ਚੰਗੀ ਰਿਹਾਇਸ਼ਗਾਹ ਤੇ ਰਹਿੰਦੇ ਸਨ। ਬੈਡਮਿੰਟਨ ਕੋਰਟ 'ਚ ਸ਼ਾਮ ਨੂੰ ਜਾ ਕੇ ਬੈਡਮਿੰਟਨ ਖੇਡਿਆ ਕਰਦੇ ਸਨ। ਮਤਲਬ ਕਿ ਪੂਰੀ ਸ਼ਾਹੀ ਜ਼ਿੰਦਗੀ ਜੀ ਰਹੇ ਸਨ ਇੱਥੇ। ਅਚਾਨਕ ਜਾਂ ਕਹਿ ਲਓ ਅਚਾਨਕ ਕਿਉਂ ਵਿਦਾਇਗੀ ਹੋਈ? ਤੁਹਾਨੂੰ ਯਾਦ ਹੋਣਾ ਹੈ, ਵਧਵਾ ਸਾਹਿਬ ਗਏ ਹੋਣ, ਚਾਹੇ ਇੱਕ ਬੀਬੀ ਹੋਰ ਮੀਡੀਆ ਨਾਲ ਜਿਹੜੀ ਜੁੜੀ ਰਹੀ ਹੈ ਉਹ ਹੋਵੇ, ਚਾਹੇ ਪੰਨੂ ਸਾਹਿਬ, ਇਹਨਾਂ ਨੂੰ ਵੀ ਜਦੋਂ ਰਿਲੀਵ ਕੀਤਾ ਗਿਆ ਸੀਗਾ, ਜਦੋਂ ਇਹਨਾਂ ਦੀ ਛੁੱਟੀ ਕੀਤੀ ਗਈ, ਉਸ ਵੇਲੇ ਵੀ ਕੁਝ ਨਹੀਂ ਦੱਸਿਆ ਗਿਆ। ਇਹ ਇਸ ਸਰਕਾਰ ਦਾ ਇੱਕ ਹੋਰ ਕਹਿ ਲਓ ਦਿਲਚਸਪ ਪੱਖ ਹੈ, ਜਾਂ ਆਮ ਆਦਮੀ ਪਾਰਟੀ ਦਾ ਕਹਿ ਲਓ ਕਿ ਇਹ ਇੱਕ ਵਿਚਿੱਤਰ ਪੱਖ ਹੈ ਕਿ ਨਾ ਤੇ ਲਾਉਣ ਲੱਗਿਆਂ ਬਹੁਤਾ ਦੱਸਦੇ ਆ ਕਿ ਦਿੱਲੀ ਚੋਂ ਲਿਆਂਦੇ ਇਹ ਬੰਦੇ ਬਈ ਦੂਜਿਆਂ ਨਾਲੋਂ, ਪੰਜਾਬੀਆਂ ਨਾਲੋਂ ਲਹਿਦਾ ਕਿੱਦਾਂ ਆ, ਲਹਿਦਾ ਕਿੱਦਾਂ ਆ। ਕੀ ਪੰਜਾਬੀ 'ਚ ਪੱਤਰਕਾਰਤਾ ਨਾਲ ਜੁੜੇ ਹਸਤਾਖਰ ਨਹੀਂ ਸਨ? ਜਦ ਕਿ ਆਦਿਲ ਦਾ ਤਾਂ ਪੱਤਰਕਾਰਤਾ ਨਾਲ ਮੈਨੂੰ ਨਹੀਂ ਲੱਗਦਾ ਕੋਈ ਲੈਣਾ ਦੇਣਾ ਵੀ ਹੈ ਦੂਰ ਦੂਰ ਤੱਕ ਦਾ। ਤੇ ਫਿਰ ਘਲਾਉਣ ਲੱਗਿਆਂ ਜਦੋਂ ਉਹਨਾਂ ਦੀ ਛੁੱਟੀ ਕਰਦੇ ਆ ਤਦ ਵੀ ਕੋਈ ਵਿਸ਼ੇਸ਼ ਜ਼ਿਕਰ ਨਹੀਂ। ਪਰ ਚਰਚਾਵਾਂ ਨੇ ਸਭ, ਮੈਂ ਇਹਦੀ ਕੋਈ ਪੁਸ਼ਟੀ ਤੇ ਨਹੀਂ ਕਰ ਸਕਦਾ, ਚਰਚਾਵਾਂ ਇਹ ਨੇ ਕਿ ਕੁਝ ਗੜਬੜੀਆਂ ਹਨ ਜਿਨ੍ਹਾਂ ਬਾਰੇ ਅੰਦੇਸ਼ਾ ਹੈ, ਇਮਕਾਨ ਹੈ ਕਿ ਉਹ ਅੱਗੇ ਜਾ ਕੇ ਪਰੇਸ਼ਾਨੀ ਦਾ ਸਬਬ ਬਣ ਸਕਦੀਆਂ। ਦੇਖੋ, ਕੋਈ ਵੀ ਚੈਨਲ ਹੁੰਦਾ ਹੈ, ਵੈਬ ਚੈਨਲ ਹੁੰਦਾ ਹੈ, ਇੱਕ ਪਾਲਿਸੀ ਦੇ ਮੁਤਾਬਕ ਸਰਕਾਰੀ ਇਸ਼ਤਿਹਾਰ ਉਸ ਨੂੰ ਜਾਰੀ ਕੀਤੇ ਜਾਂਦੇ ਆ। ਉਹਨਾਂ ਦੇ ਵਿੱਚ ਵੀ ਅਗਾਂਹ ਕਮਿਸ਼ਨ ਦਾ ਖੇਡ ਹੁੰਦਾ ਹੈ, ਕੁਝ ਪੈਸੇ ਵਾਪਸ ਦੇ ਦਿੱਤੇ ਜਾਂਦੇ ਆ ਕੁਝ ਖਾਸ ਸ਼ਖਸੀਅਤਾਂ ਨੂੰ। ਇੱਥੇ ਵੀ ਕੁਝ ਐਸਾ ਸੁਣਿਆ ਹੈ ਚਰਚਾ ਕਿ ਕੁਝ ਐਸੀਆਂ ਚੀਜ਼ਾਂ ਖੜੀਆਂ ਕਰ ਦਿੱਤੀਆਂ ਗਈਆਂ ਜਿਹੜੀਆਂ ਅਸਲੀਅਤ 'ਚ ਹੈ ਨਹੀਂ ਸੀ, ਹੈਗੀਆਂ ਨਹੀਂ ਸੀ, ਪਰ ਉਹਨਾਂ ਨੂੰ ਵਿੱਤੀ ਲਾਭ ਪਹੁੰਚਾਏ ਗਏ। ਐਸੀ ਚਰਚਾ ਹੈ ਪੱਤਰਕਾਰਾਂ 'ਚ ਕਿ ਕੁਝ ਜਿੱਦਾਂ ਕਹਿ ਲਓ ਕਿ ਮੇਰਾ ਵੈਬ ਚੈਨਲ ਹੈ, ਉਹ ਪਾਲਿਸੀ ਮੁਤਾਬਕ ਸਰਕਾਰੀ ਇਸ਼ਤਿਹਾਰ ਲੈਣ ਦਾ ਪਾਤਰ ਹੈ, ਪਰ ਮੈਨੂੰ ਕੋਈ ਲੀਡਰ ਕਹੇ ਕਿ ਭਾਈ ਇੱਕ ਇਦਾਂ ਕਰ, ਹੋਰ ਬਣਾ ਲਾ, ਠੀਕ ਹੈ, ਹੋਰ ਬਣਾ ਲਾ, ਪਰ ਉਹਦੇ ਪੈਸੇ ਮੇਰੇ ਕੋਲ ਆਉਣਗੇ, ਤੂੰ ਚਲਾਈ ਚੱਲ, ਯਾਨੀ ਡਮੀ ਚੈਨਲ ਖੜਾ ਕਰ ਦਿੱਤਾ ਨਾਲ। ਹੁਣ ਉਹਦਾ ਲਾਭ ਕਿਸ ਨੂੰ ਮਿਲ ਰਿਹਾ? ਉਸ ਨੇਤਾ ਨੂੰ ਜਿਸ ਦੀ ਮੇਰੇ ਨਾਲ ਸੈਟਿੰਗ ਹੈ, ਲਾ ਲਓ।
ਜਾਂ ਕਿਸੇ ਵੀ ABC ਨਾਲ ਹੈ। ਤੋ ਇਸ ਤਰ੍ਹਾਂ ਕੁਝ ਮਾਮਲੇ ਹੈਗੇ ਆ। ਖੈਰ, ਅੱਗੇ ਆਈਏ। ਪੰਜਾਬ ਸਰਕਾਰ ਦੇ ਵਿੱਚ ਸਭ ਅੱਛਾ ਨਹੀਂ ਹੈ, ਐਸਾ ਇੱਕ ਨਮੂਨਾ ਹੋਰ ਲਿਖੋ। ਪਿਛਲੇ ਦਿਨੀ ਮਾਨ ਸਾਹਿਬ ਨੇ ਮੰਡੀ ਬੋਰਡ ਦਾ ਜਦੋਂ ਕੰਮਕਾਰ ਚਲਾਉਣਾ ਸੀ, ਤੁਹਾਨੂੰ ਯਾਦ ਹੋਏਗਾ, ਠੇਕੇਦਾਰ ਬੁਲਾਏ ਸਨ। ਠੇਕੇਦਾਰ, ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਕੰਮ ਦਿੱਤਾ ਜਾਏਗਾ ਵਗੈਰਾ ਵਗੈਰਾ। 1800 ਕਰੋੜ ਦਾ ਸ਼ਾਇਦ ਇਹ ਮਾਮਲਾ ਸੀਗਾ, ਜੇ ਮੈਂ ਭੁੱਲਦਾ ਨਹੀਂ। ਉਸ ਤੋਂ ਬਾਅਦ ਕੀ ਹੁੰਦਾ ਹੈ? ਉਸ ਤੋਂ ਬਾਅਦ ਇਹ ਹੁੰਦਾ ਹੈ ਕਿ ਦਿੱਲੀ ਦੇ ਕੁਝ ਖਾਸ ਪਲੇਅਰਾਂ ਨੂੰ ਕਿਹਾ ਜਾਂਦਾ ਹੈ, ਇੱਥੇ ਇੱਕ ਸ਼ਖਸ ਨੂੰ ਬਿਠਾਇਆ ਜਾਂਦਾ ਹੈ ਜਿਸ ਦਾ ਨਾਮ ਸ਼ਾਇਦ ਗੋਪਾਲ ਹੈ, ਪੂਰਾ ਨਾਮ ਮੈਨੂੰ ਪਤਾ ਨਹੀਂ ਹੈ। ਗੋਪਾਲ ਨਾਂ ਦੇ ਸ਼ਖਸ ਨੂੰ ਬਿਠਾ ਦਿੱਤਾ ਜਾਂਦਾ, ਜੋ ਇਹ ਫੈਸਲਾ ਕਰਦਾ ਹੈ ਸਾਹਿਬ ਕਿ ਫਰਮਾਂ ਉੱਤੋਂ ਦੀਆਂ ਹੋਣਗੀਆਂ, ਮਤਲਬ ਪਾਸੇ ਦੀਆਂ ਹੋਣਗੀਆਂ। ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਠੇਕੇਦਾਰਾਂ ਨੂੰ ਵੀ ਕੰਮ ਚਲਾਓ ਤੁਸੀਂ, ਕੋਈ ਗੱਲ ਨਹੀਂ ਹੈ। ਔਰ ਇੱਥੇ ਕੀ ਆ ਕਿ ਕੁਝ ਸ਼ਰਤਾਂ 'ਚ ਵੀ ਬਦਲਾਅ ਕੀਤਾ ਜਾ ਰਿਹਾ ਹੈ, ਕੁਝ ਨਿਯਮਾਂ 'ਚ ਬਦਲਾਅ ਕੀਤਾ ਜਾ ਰਿਹਾ ਹੈ, ਤਾਂ ਕਿ 50-50 ਕਰੋੜ ਤੱਕ ਦੇ, ਜਿਹੜੇ ਕਿ ਪਹਿਲਾਂ ਸ਼ਾਇਦ ਕੋਈ 2-3 ਕਰੋੜ ਤੋਂ ਜ਼ਿਆਦਾ ਵੱਡੇ ਪ੍ਰੋਜੈਕਟ ਹਾਸਲ ਨਹੀਂ ਸਨ ਹੋ ਸਕਦੇ ਫਰਮਾਂ ਨੂੰ, ਖਾਸ ਤੌਰ ਤੇ ਸੜਕੀ ਯੋਜਨਾਵਾਂ 'ਚੋਂ ਜੇ ਦੇਖੀਏ ਤਾਂ ਹੁਣ 50-50 ਕਰੋੜ ਤੱਕ ਲਿਜਾਇਆ ਜਾ ਰਿਹਾ ਸੀ। ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਜਦੋਂ ਇਹ ਸਰਕਾਰ ਆਈ, ਉਦੋਂ ਇੱਕ ਚੀਫ ਹੁੰਦੇ ਸਨ ਜਿਹੜੇ ਐਕਸਟੈਂਸ਼ਨ ਤੇ ਚੱਲ ਰਹੇ ਸਨ, ਐਕਸਟੈਂਸ਼ਨ ਬਾਬੂ। ਉਹਨਾਂ ਦੀ ਐਕਸਟੈਂਸ਼ਨ ਇੱਕ ਕੰਪਨੀ ਦੀ ਐਂਟਰੀ ਤੇ ਹੋਈ ਸੀਗੀ, ਇੱਕ ਕੰਪਨੀ ਦੀ ਐਂਟਰੀ ਤੇ ਐਕਸਟੈਂਸ਼ਨ ਹੋਈ ਸੀਗੀ, ਮਤਲਬ ਕਿ ਉਹਨਾਂ ਨੇ ਰਸਤਾ ਖੋਲ ਦਿੱਤਾ। ਇੱਕ ਐਸੀ ਕੰਪਨੀ ਦਿੱਲੀ ਤੋਂ ਆਈ ਜਿਹੜੀ ਕੰਟਰੈਕਟ ਇਹ ਕਰਦੀ ਹੈ ਕਿ ਅਸੀਂ ਕਿਸਾਨਾਂ ਨੂੰ ਗਾਈਡ ਕਰਾਂਗੇ। ਸਰ, ਜਿਹੜਾ ਕਿਸਾਨ ਦੁਨੀਆ ਭਰ ਨੂੰ ਗਾਈਡ ਕਰਦਾ ਹੈ, ਉਸ ਨੂੰ ਗਾਈਡ ਕਰਨ ਵਾਸਤੇ ਦਿੱਲੀ ਤੋਂ ਕੰਪਨੀ ਆਏਗੀ ਜਿਹਦਾ ਕੋਈ ਖੇਤੀ ਸੈਕਟਰ 'ਚ ਤਜਰਬਾ ਹੀ ਨਹੀਂ ਸੀ। ਅਸੀਂ ਰੌਲਾ ਚੱਕਿਆ ਤਾਂ ਉਸ ਵੇਲੇ ਉਹ ਐਕਸਟੈਂਸ਼ਨ ਬਾਬੂ ਉਰਫ ਚੀਫ ਜਿਹੜੇ ਸੀਗੇ, ਉਹਨਾਂ ਦੀ ਛੁੱਟੀ ਕੀਤੀ ਗਈ ਸੀ। ਇਹ ਸਿਲਸਿਲਾ ਉਦੋਂ ਤੋਂ ਚੱਲਿਆ। ਗਮਾਡਾ 'ਚ ਵੀ ਇਹੋ ਹਾਲ ਹੈ। ਇਸ ਵੇਲੇ ਜੋ ਤੁਸੀਂ ਦੇਖਦੇ ਹੋ ਨਾ, ਲੈਂਡ ਪੂਲਿੰਗ ਸਕੀਮ, ਜਿਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ, ਜਿਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਸ਼ੁਰੂ ਹੋ ਗਿਆ ਗਮਾਡਾ, ਕਿ ਜੀ ਇਹ ਕਰਾਂਗੇ, ਵਾਹ ਕਰਾਂਗੇ ਮੋਹਾਲੀ ਦੇ ਵਿੱਚ। ਗਮਾਡਾ ਦੇ ਵਿੱਚ ਆ ਕੇ ਬੰਦੇ ਬੈਠੇ ਨੇ ਸਾਹਿਬ, ਜਿਹੜੇ ਇਹ ਚੀਜ਼ਾਂ ਨੂੰ ਦੇਖ ਰਹੇ ਨੇ ਕਿ ਕਿੱਥੋਂ ਕੀ ਹਾਸਲ ਹੋ ਸਕਦਾ ਹੈ, ਕੀ ਹਾਸਲ ਹੋ ਰਿਹਾ ਵਾ। ਐਲਾਨੀਆ ਤੁਸੀਂ ਦੇਖਿਆ ਹੋਵੇਗਾ ਸਾਹਿਬ ਕਿ ਡਾਕਟਰ ਬਲਬੀਰ ਦੇ OSD Delhi ਤੋਂ ਲਾਏ ਜਾਂਦੇ ਨੇ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਚੇਅਰਪਰਸਨ ਕਿੱਥੋਂ ਲਿਆਂਦੇ ਜਾਂਦੇ ਆ? ਸਭ ਨੂੰ ਪਤਾ ਹੈ ਜੀ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਮੈਂ ਇੱਕ ਪੱਤਰ ਜਿਹੜਾ ਉਹ ਹਾਸਲ ਕੀਤਾ Government of Punjab, Office of Chief Secretary। ਤੁਹਾਨੂੰ ਯਾਦ ਹੋਣਾ ਹੈ, ਇੱਕ ਮੀਟਿੰਗ ਚੱਲ ਰਹੀ ਸੀਗੀ ਸੈਕਟਰੀਏਟ ਦੇ ਵਿੱਚ। ਉਸ ਵੇਲੇ ਦੇ ਚੀਫ ਸੈਕਟਰੀ ਅਨੁਰਾਗ ਜੀ ਮੀਟਿੰਗ ਲੈ ਰਹੇ ਸੀ। ਉਹਨਾਂ ਦੇ ਕੰਨ ਵਿੱਚ ਕਿਹਾ ਗਿਆ ਕਿ ਤੁਸੀਂ ਹੁਣ ਮੁੱਖ ਸਕੱਤਰ ਨਹੀਂ, ਚੁੱਪ ਕਰਕੇ ਚਾਲੇ ਪਾਓ। ਸਰ, ਇਹੀ ਚੀਜ਼ ਸੀ ਕਿ ਜਿਹੜੇ ਮੁੜ ਕੇ ਉਹਨਾਂ ਦੀ ਜਗ੍ਹਾ ਤੇ ਲਿਆਂਦੇ ਗਏ, ਉਹ ਸਰਕਾਰ ਦੇ ਕਹਿ ਲਓ ਕਿ ਬਹੁਤ ਹਾਂ 'ਚ ਹਾਂ ਭਰਨ ਵਾਲੇ ਅਫਸਰ ਨੇ। ਚਿੱਠੀ ਜਾਰੀ ਹੁੰਦੀ ਆ, ਉਹਦੇ ਵਿੱਚ ਇੱਕ ਕਮਿਸ਼ਨ ਦਾ ਜ਼ਿਕਰ ਆ। ਕਿਹੜਾ ਕਮਿਸ਼ਨ ਹੈ ਜੀ? ਪੰਜਾਬ ਡਿਵੈਲਪਮੈਂਟ ਕਮਿਸ਼ਨ। ਹੁਣ ਇਹਦੇ ਅਗਾਂਹ ਨਾਮ ਜਿਹੜੇ ਆ ਉਹ ਦੱਸੇ ਗਏ ਆ। ਸੀਮਾ ਬਾਂਸਲ ਜੀ ਚੇਅਰਪਰਸਨ ਨੇ ਜਿਹੜੇ, ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਸ਼ਲਾਕਤ ਰੋਏ ਇਹ ਨੇ, ਇਸ ਤੋਂ ਇਲਾਵਾ ਅਨੁਰਾਗ ਕੁੰਡੂ ਜੀ ਹੈ, ਵੈਭਵ ਮਹੇਸ਼ਵਰੀ ਜੀ ਹੈ, ਚੇਅਰਪਰਸਨ ਨੇ, ਦੂਸਰੇ ਕਹਿ ਲਓ ਕਿ ਮੈਂਬਰ ਨੇ। ਇਹ ਸਾਰੇ ਮੈਂ ਨਾਮ ਬੋਲੇ ਨੇ। ਪੰਜਾਬ ਡਿਵੈਲਪਮੈਂਟ ਕਮਿਸ਼ਨ ਯਾਨੀ ਪੰਜਾਬ ਵਿਕਾਸ ਕਮਿਸ਼ਨ, ਇਹਦੇ ਵਿੱਚ ਨਾਵਾਂ ਤੋਂ ਅੰਦਾਜ਼ਾ ਲਾ ਲਓ ਕਿ ਸਿੱਖ ਬਹੁ ਗਿਣਤੀ ਵਾਲਾ ਸੂਬਾ, ਉਹਦਾ ਵਿਕਾਸ, ਮੈਂ ਨਹੀਂ ਕਹਿੰਦਾ, ਮੈਂ ਧਰਮ ਆਧਾਰਿਤ ਏਜੰਡਾ ਲੈ ਕੇ ਨਹੀਂ ਚੱਲਣ ਵਾਲਾ ਇਨਸਾਨ, ਪਰ ਨੁਮਾਇੰਦਗੀ ਦੇਖੋ, ਲਗਭਗ ਲਗਭਗ ਲੱਗਦਾ ਹੈ ਕਿ ਨਾਮ ਇੱਥੋਂ ਦੇ ਹੈ ਹੀ ਨਹੀਂ। ਕਿਸੇ ਵੀ ਧਰਮ 'ਚ ਲੈ ਲਓ, ਹਿੰਦੂ ਧਰਮ 'ਚੋਂ ਲੈ ਲਓ, ਸਾਡੇ ਪੰਜਾਬੀ ਤੇ ਹੋਣੇ ਚਾਹੀਦੇ ਨਾ ਐਟਲੀਸਟ, ਸਾਡੇ ਭਰਾ ਤੇ ਹੋਣੇ ਚਾਹੀਦੇ ਨਾ ਐਟਲੀਸਟ। ਹੁਣ ਇਹਨਾਂ ਨੇ ਕੀ ਕਰਨਾ ਹੈ? ਯਾਨੀ ਇਹ ਜੋ ਵੀ ਚੀਫ ਸੈਕਟਰੀ ਵਾਲੀਆਂ ਮੀਟਿੰਗਾਂ ਹੋਣਗੀਆਂ ਤਾਂ ਉਹਨਾਂ ਦੇ ਵਿੱਚ ਸਿੱਧਾ ਜਾ ਕੇ ਬੈਠ ਸਕਦੇ ਆ, ਸਿੱਧਾ ਫੀਡਬੈਕ ਲੈ ਸਕਦੇ ਆ, ਜਾਣਕਾਰੀ ਲੈ ਸਕਦੇ ਆ, ਯਾਨੀ ਕਰਤਾ ਧਰਤਾ ਨੇ ਸਾਹਿਬ। ਹੁਣ ਇਹਨਾਂ ਨੂੰ ਮਹਿਕਮੇ ਵੰਡ ਦਿੱਤੇ ਗਏ, ਜਿਵੇਂ ਬਈ ਸੀਮਾ ਬਾਂਸਲ ਜੀ, all PDC vertical including tourism, ਠੀਕ ਹੈ ਜੀ। ਫਿਰ ਰੋਏ ਸਾਹਿਬ, ਇਹਨਾਂ ਨੂੰ finance, agriculture, stubble, power, and renewable energy, transport, mining, food process ਜੋ ਹੁੰਦੀ ਹੈ, ਫੂਡ ਪ੍ਰੋਸੈਸਮੈਂਟ ਜਿਹੜੀ ਹੈ, village common lands related issue. Kundu ਸਾਹਿਬ, ਇਹਨਾਂ ਨੂੰ health, education, social security, rural development. Maheshwari ਸਾਹਿਬ ਇੰਡਸਟਰੀ ਦੇਖਣਗੇ, ਇਕਨੋਮੀ। ਮਤਲਬ ਕਿ ਇਹਨਾਂ ਨੂੰ ਮਹਿਕਮੇ ਵੰਡ ਦਿੱਤੇ, ਮੰਤਰਾਲੇ ਵੰਡ ਦਿੱਤੇ ਕਿ ਆ ਆਫੀਸਰ, ਸੰਬੰਧਿਤ ਅਧਿਕਾਰੀ ਇਹਨਾਂ ਨੂੰ ਜਵਾਬਦੇਹ ਹੋਣਗੇ ਸਾਹਿਬ। ਕਮਾਲ ਦੀ ਗੱਲ ਹੈ। ਹੁਣ ਤੁਸੀਂ ਦੇਖੋ ਕਿ ਇੱਕ ਬਾਹਰੋਂ ਆਇਆ ਬੰਦਾ ਜਿਹਦਾ ਕੋਈ ਪੰਜਾਬ ਦੇ ਨਾਲ ਵਾਹ ਵਾਸਤਾ ਨਹੀਂ ਹੈ, ਮੈਂ ਮਿਸਾਲ ਦੇ ਰਿਹਾ, ਉਹਨੂੰ ਤੁਸੀਂ ਕਹਿ ਰਹੇ ਹੋ ਕਿ ਖੇਤੀ ਸਾਂਭ ਜਾਂ ਰੈਵਨਿਊ ਸਾਂਭ, ਮਾਲ ਮਹਿਕਮਾ। ਇਹ ਕਿੱਡੀ ਹਾਸੋਹੀਣੀ ਗੱਲ ਹੈ ਸਾਹਿਬ। ਰੈਵਨਿਊ ਸਾਡੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਨਾਇਬ, ਇੱਕ ਪੂਰੀ ਪ੍ਰਣਾਲੀ ਹੈ ਸਾਹਿਬ, ਇੱਕ ਉਹਦਾ ਢੰਗ ਹੈ, ਠੀਕ ਹੈ ਨਾ ਜੀ? ਖੇਤੀਬਾੜੀ, ਜਿਨ੍ਹਾਂ ਨੂੰ ਊੜੇ ਐੜੇ ਦਾ ਨਹੀਂ ਪਤਾ, ਉਹਨਾਂ ਨੂੰ ਸਾਰਾ ਕੁਝ। ਕਮਾਲ ਹੈ ਸਾਹਿਬ, ਕਮਾਲ ਹੈ। ਖੈਰ, ਇਸੇ ਦਰਮਿਆਨ ਖਬਰ ਆਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਨਾਸਾਜ਼ ਹੋ ਗਈ। ਮੈਂ ਕਾਮਨਾ ਕਰਦਾ ਹਾਂ ਜਲਦੀ ਸਿਹਤਯਾਬ ਹੋਣ, ਪੰਜਾਬ ਵਾਸਤੇ ਫਿਰ ਆਪਣੇ ਆਪ ਨੂੰ ਪੇਸ਼ ਕਰਨ ਕਿ ਮੈਂ ਆ ਗਿਆ। ਉਹਨਾਂ ਦੀ ਵਾਪਸੀ ਦੀ ਉਮੀਦ ਕਰਦੇ ਹਾਂ। ਪਰ ਇਸੇ ਦਰਮਿਆਨ ਅਰਵਿੰਦ kejriwal ਦਿੱਲੀ ਚਲੇ ਜਾਂਦੇ। ਦੋਵੇਂ ਨੇਤਾ ਲੁਧਿਆਣਾ ਜ਼ਿਮਨੀ ਚੋਣ ਦੀ ਭਖੀ ਹੋਈ ਕੰਪੇਨ ਦੇ ਦਰਮਿਆਨ ਚਲੇ ਜਾਂਦੇ ਆ। ਇੱਕ ਬਿਮਾਰੀ ਦੀ ਵਜ੍ਹਾ, ਦੂਸਰਾ ਇੱਕ ਅਣਦੱਸੀ ਵਜ੍ਹਾ ਕਰਕੇ ਚਲਾ ਜਾਂਦਾ ਹੈ। ਪਰ ਚਰਚਾਵਾਂ ਕਈ ਨੇ। ਇੱਕ ਤੇ ਇਹ ਕਿ ਮਾਨ ਸਾਹਿਬ ਇਹਨਾਂ ਚੀਜ਼ਾਂ ਕਰਕੇ ਬਹੁਤ ਖਫਾ ਨੇ। ਇਹ ਅੰਦਰੂਨੀ ਜਾਣਕਾਰੀ ਆ, ਕਿਤੇ ਤੁਹਾਨੂੰ ਅਖਬਾਰਾਂ 'ਚ ਨਹੀਂ ਮਿਲਣੀ ਜੇ, ਕਿਤੇ ਤੁਹਾਨੂੰ ਚੈਨਲਾਂ ਤੇ ਨਹੀਂ ਜੇ ਮਿਲਣੀ। ਇਹ ਸੂਚਨਾਵਾਂ ਜਿਹੜੀਆਂ ਹੁੰਦੀਆਂ ਆ, ਕੁਝ ਸੋਰਸਸ ਹੁੰਦੇ ਆ, ਰਿਲਾਇਬਲ ਸੋਰਸਸ ਹੁੰਦੇ ਆ, ਕੁਝ ਤੁਹਾਨੂੰ ਅਫਸਰਸ਼ਾਹੀ ਚੋਂ ਜਾਣਕਾਰੀ ਮਿਲਦੀ ਹੈ ਕਿ ਸਭ ਅੱਛਾ ਨਹੀਂ ਹੈ ਸਾਹਿਬ। ਮਾਨ ਸਾਹਿਬ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ, ਇਹਨਾਂ ਵਤੀਰਿਆਂ ਤੋਂ ਦੁਖੀ ਨੇ। kejriwal ਸਾਹਿਬ ਬਾਰੇ ਇਹ ਜਾਣਕਾਰੀ ਹੈ ਜਿਹੜੀ ਨਵੀਂ ਆ ਕਿ ਅਰਵਿੰਦ kejriwal ਨੂੰ ਕੁਝ ਅਫਸਰ, ਖਾਸ ਤੌਰ ਤੇ ਇੱਕ ਅਫਸਰ ਜਿਹਦਾ ਪਿੱਛੇ ਜੇ ਤੁਹਾਨੂੰ ਪਤਾ ਹੀ ਹੈ ਬੜਾ ਨਾਂ ਗੂੰਜਿਆ ਸੀਗਾ, ਕਿ ਉਹ ਟੁੱਟ ਕੇ ਬਹਿ ਗਿਆ ਤੇ ਉਸਨੇ ਦੱਸਿਆ ਕਿ ਉਸ ਦੀ ਅਪਾਇੰਟਮੈਂਟ ਇੱਕ ਖਾਸ ਸਟੇਸ਼ਨ ਤੇ ਕਿੱਦਾਂ ਹੋਈ ਹੈ, ਤੂੰ ਕੌਣ ਹੁੰਦਾ? ਤਾਂ ਗੱਲ ਕਹਿੰਦੇ ਕਿ ਤੂੰ ਤੜਾਕ ਤੱਕ ਵੀ ਗਈ ਹੈ। ਐਸਾ ਚਰਚਾਵਾਂ 'ਚ ਬਹੁਤ ਥਾਵਾਂ ਤੇ ਚੱਲ ਰਿਹਾ ਸਾ। ਖਲਬਲੀ ਤਾਂ ਹੈ ਤੇ ਮੰਨਣਾ ਪਊ, ਕੁਛ ਨਾ ਕੁਛ ਤੇ ਹੈ। ਤੇ ਜਿਹੜੀ ਲੁਧਿਆਣਾ ਜ਼ਿਮਨੀ ਚੋਣ ਆ, ਉਹਦੇ ਰਿਜ਼ਲਟ ਦਾ ਵੇਟ ਕਰੋ। ਜੇ ਉਹ ਰਿਜ਼ਲਟ ਇੱਧਰ ਉੱਧਰ ਹੋ ਗਿਆ ਤਾਂ ਫਿਰ ਦੇਖਿਓ ਕਿ ਸ਼ਾਇਦ ਇਹ ਚੀਜ਼ਾਂ, ਇਹ ਚਰਚਾਵਾਂ ਖੁੱਲ੍ਹੇ ਰੂਪ 'ਚ ਸਾਡੇ ਸਾਹਮਣੇ ਆਉਣਗੀਆਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।